ਸੋ ਮੇਰੇ ਨਾਲ ਮੇਰਾ ਯਾਰ ਪਾਲਾ ਜਲਾਲਪੁਰੀਆ, ਤੇ ਤੁਸੀਂ ਇਹਨਾਂ ਨੂੰ ਭਾਜੀ ਨੂੰ ਵੇਖੋਗੇ। ਮੇਰੀ ਇੱਕ ਫਿਲਮ ਆ ਦੇਵ ਖਰੋੜ ਨਾਲ Arjan Vaily, ਤੇ ਉਹਦੇ ਵਿੱਚ ਇਹ ਸਾਡੇ ਨਾਲ ਗੈਸਟ ਅਪੀਅਰੈਂਸ ਕਰਨਗੇ। ਤੇ ਇਹਨਾਂ ਨਾਲ ਸਾਡਾ ਹੁਣ ਅੱਜ ਡਨ ਹੋ ਗਈ, ਮੇਰੀ ਜ਼ੁਬਾਨ ਹੋ ਗਈ। ਤੇ ਭਾਜੀ ਹੁਣ ਤੁਸੀਂ ਆਉਣਾ ਵਾ, ਪੱਕਾ ਸ਼ੋਰ।
ਠੀਕ ਹੈ ਜੀ, ਜ਼ਰੂਰ।
ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬੜੀ ਖੁਸ਼ੀ ਸਾਂਝੀ ਕਰਨ ਲੱਗਿਆ ਕਿ ਆਪਣੀ ਜਿਹੜੀ ਫਿਲਮ ਹੈਗੀ ਆ Arjan Vaily, ਉਹਦੇ ਵਿੱਚ ਤੁਸੀਂ ਕਬੱਡੀ ਦੇ ਸੁਪਰਸਟਾਰ ਖਿਡਾਰੀ ਪਾਲਾ ਜਲਾਲਪੁਰ ਦੀ ਝਲਕ ਵੇਖੋਗੇ। ਉਹ ਸਾਡੀ ਫਿਲਮ ਦੇ ਵਿੱਚ ਆਵੇਗਾ ਤੇ ਇੱਕ ਛੋਟਾ ਜਿਹਾ ਕਰੈਕਟਰ ਜ਼ਰੂਰ ਕਰਕੇ ਜਾਏਗਾ। ਗੈਸਟ ਅਪੀਅਰੈਂਸ ਬੋਲਦੇ ਆ ਅਸੀਂ ਉਹਨੂੰ, ਮਹਿਮਾਨ ਭੂਮਿਕਾ ਨਿਭਾਵੇਗਾ। ਔਰ ਅੱਜ ਮੈਂ ਉਹਨਾਂ ਦਾ ਇੰਟਰਵਿਊ ਵੇਖ ਰਿਹਾ ਸੀ ਤੇ ਮੈਨੂੰ ਬੜੀ ਅੱਛੀ ਲੱਗੀ ਕਿ ਉਹਨਾਂ ਨੇ ਬੜੀ ਪਿਆਰੀ ਗੱਲ ਕੀਤੀ। ਉਹ ਗੱਲ ਇਹ ਸੀ ਕਿ ਉਹ ਕਹਿੰਦਾ ਵੀ ਜਦੋਂ ਮੈਂ ਖੇਡਣਾ ਸ਼ੁਰੂ ਕੀਤਾ ਪੰਜਵੀਂ ਛੇਵੀਂ ਤੋਂ, ਸਮਾਂ ਲੰਘਿਆ, ਅਸੀਂ ਜਾਂਦੇ ਸੀ। ਚਲੋ ਹਰ ਬੰਦੇ ਨੇ ਗਰੀਬੀ ਵੇਖੀ ਹੁੰਦੀ ਹੈ, ਸਟਾਰ ਬੰਦੇ ਹਮੇਸ਼ਾ ਹੀ ਗਰੀਬ ਘਰਾਂ ਚੋਂ ਪੈਦਾ ਹੁੰਦੇ ਨੇ। ਤੇ ਕਹਿੰਦੇ ਵੀ ਅਸੀਂ ਪੰਜ ਚਾਰ ਸਾਲ ਹਾਰ ਹੀ ਗਏ, ਫਿਰ ਕਿਤੇ ਜਾ ਕੇ ਅਸੀਂ ਇੱਕ ਅੱਧਾ ਮੈਚ ਜਿੱਤਦੇ ਸੀ, ਫਿਰ ਦੋ ਮੈਚ ਜਿੱਤਦੇ ਸੀ, ਫਿਰ ਦੋ ਕੁ ਸਾਲ ਹੋਰ ਬੀਤੇ ਤੇ ਫਿਰ ਅਸੀਂ ਸੈਮੀਫਾਈਨਲ 'ਚ ਹਾਰਨ ਲੱਗ ਪਏ। ਸੈਮੀਫਾਈਨਲ 'ਚ ਜਾ ਕੇ ਜਦੋਂ ਹਾਰਦੇ ਸੀ ਬੜਾ ਦੁੱਖ ਹੁੰਦਾ ਸੀ ਤੇ ਕਈ ਵਾਰੀ ਜੀਅ ਨਹੀਂ ਸੀ ਕਰਦਾ ਕਿ ਪ੍ਰੈਕਟਿਸ ਨਾ ਕਰੀਏ। ਤੇ ਇਸ ਤਰ੍ਹਾਂ ਦਾ ਉਹਨਾਂ ਦਾ ਇੱਕ ਰੁਝਾਨ ਸੀ। ਸੋ ਇਹ ਜਿਹੜਾ ਪੀਰੀਅਡ ਹੁੰਦਾ ਇਸ ਤਰ੍ਹਾਂ ਦਾ ਜਿਹੜੀ ਲਾਈਫ ਦਾ, ਉਹ ਹਰ ਬੰਦੇ ਦੇ ਉੱਤੇ ਆਉਂਦਾ। ਪਰ ਹੁਣ ਜਿਹੜੇ ਲੋਕ ਨੇ ਉਹ ਮਿਹਨਤ ਕਰਨੀ ਬੰਦ ਕਰ ਚੁੱਕੇ ਆ ਤੇ ਉਹ ਬੰਦੇ ਨੂੰ ਥੋੜ੍ਹਾ ਜਿਹਾ ਸ਼ਾਰਟਕੱਟ ਵੱਲ ਜਾ ਰਹੇ ਆ। ਤੇ ਉਸ ਜਿਹੜਾ ਸ਼ਾਰਟਕੱਟ ਹੈ ਉਹ ਤੋਂ ਸਾਨੂੰ ਬਚਣਾ ਪਊਗਾ, ਨਹੀਂ ਤਾਂ ਜਿਹੜੀ ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਤੁਹਾਨੂੰ ਪਤਾ ਹੀ ਹੈ ਕਿਹੜੇ ਰਾਹਾਂ 'ਤੇ ਪੈ ਚੁੱਕੀ ਹੈ। ਤੇ ਇੱਕ ਗੱਲ ਇਹ ਉਹਨਾਂ ਦੀ ਮੰਨ ਲੈਣੀ ਚਾਹੀਦੀ ਹੈ ਕਿ ਤੁਹਾਨੂੰ ਪੰਜ ਛੇ ਸਾਲ ਹਾਰਨਾ ਪਊਗਾ ਜੇ ਤੁਸੀਂ ਲੌਂਗ ਟਾਈਮ ਖੇਡਣਾ ਚਾਹੁੰਦੇ ਹੋ। ਜਦੋਂ ਤੁਸੀਂ ਲੌਂਗ ਟਾਈਮ ਖੇਡਣਾ ਤਾਂ ਤੁਹਾਨੂੰ ਲੌਂਗ ਟਾਈਮ ਹਾਰਨਾ ਪਊਗਾ। ਜਿਹੜੇ ਬੰਦੇ ਛੇਤੀ ਜਿੱਤਦੇ ਨੇ ਉਹ ਫਿਰ ਛੇਤੀ ਹਾਰਨ ਵੀ ਲੱਗ ਪੈਂਦੇ ਨੇ, ਕਿਉਂਕਿ ਕੋਈ ਵੀ ਚੀਜ਼ ਬੜੀ ਸੌਖੀ ਨਹੀਂ ਮਿਲਦੀ। ਕਿਉਂਕਿ ਜਿੰਨਾ ਸਮਾਂ ਗੇਂਦ ਨੂੰ ਉੱਪਰ ਜਾਣ 'ਚ ਲੱਗਦਾ ਓਨਾ ਸਮਾਂ ਹੌਲੀ ਹੌਲੀ ਠਾਹ ਆਉਣ 'ਚ ਲੱਗਦਾ।
ਇਸ ਕਰਕੇ ਆਪਦੀ ਜਿਹੜੀ ਪਹਾੜ ਦੇ ਪੱਥਰ ਨੂੰ, ਆਪਦੀ ਜ਼ਿੰਦਗੀ ਦੀ ਸਫਲਤਾ ਦੇ ਪੱਥਰ ਨੂੰ, ਸਫਲਤਾ ਨੂੰ ਇੰਨਾ ਉੱਚਾ ਲੈ ਜਾਓ ਮਿਹਨਤ ਦੇ ਨਾਲ ਕਿ ਜਦੋਂ ਢਲਾਣ ਤੋਂ ਪਹਾੜ ਤੋਂ ਠਾਹ ਨੂੰ ਆਵੇ ਤਾਂ ਤਾਂ ਵੀ ਉਹਨੂੰ ਓਨਾ ਸਮਾਂ ਤਾਂ ਲੱਗੇ ਜਿੰਨਾ ਸਮਾਂ ਤੁਹਾਨੂੰ ਉੱਥੇ ਸਟਾਰ ਬਣਨ 'ਚ ਲੱਗਿਆ। ਹੁਣ ਕੀ ਹੈ ਕਿ ਬੰਦੇ ਮਿਹਨਤ ਕਰਦੇ ਨੇ ਸੱਤ ਅੱਠ ਸਾਲ ਅਤੇ ਉਹ ਤੋਂ ਬਾਅਦ ਛੇਤੀ ਖਤਮ ਹੋ ਜਾਂਦੇ ਨੇ। ਉਹ ਗੱਲ ਇਹ ਹੈ ਕਿ ਜਦੋਂ ਤੁਸੀਂ ਸਹੀ ਮਿਹਨਤ ਕਰੋਗੇ ਤਾਂ ਉਹਦੇ ਵਿੱਚ ਟਾਈਮ ਵੀਰੇ ਲੱਗਣਾ ਹੀ ਲੱਗਣਾ। ਕੱਛੂਆ ਚਾਲ ਆਉਂਦੀ ਹੈ, ਹੌਲੀ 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 ਖਰਗੋਸ਼ ਤੋਂ ਅੱਗੇ ਲੰਘ ਜਾਂਦੀ ਹੈ। ਕਬੱਡੀ ਇਸ ਤਰ੍ਹਾਂ ਦੀ ਹੈ, ਕੋਈ ਵੀ ਗੇਮ ਹੈ ਇਸੇ ਤਰ੍ਹਾਂ ਦੀ ਹੈ। ਇਹ ਮੈਨੂੰ ਉਹਨਾਂ ਦੀ ਗੱਲ ਬਹੁਤ ਵਧੀਆ ਲੱਗੀ, ਉਹਨਾਂ ਨੇ ਸੰਦੇਸ਼ਾ ਦਿੱਤਾ, ਇਹ ਤੁਹਾਨੂੰ ਹੁਣ ਮੰਨ ਵੀ ਲੈਣਾ ਚਾਹੀਦਾ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਵੀ ਮੈਂ ਟ੍ਰੇਨਿੰਗ ਦੇਵਾਂਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਵੀ ਬਹੁਤ ਘੱਟ ਪਲੇਅਰਾਂ ਨੇ ਸੋਚਿਆ ਜ਼ਿੰਦਗੀ ਦੇ ਵਿੱਚ। ਸਾਡੇ ਲੋਕ ਕੀ ਸੀ ਕਿ ਕਬੱਡੀ ਕਹਿੰਦੇ ਸੀ, ਕਬੱਡੀ ਦੀ ਅਸੀਂ ਸੇਵਾ ਕਰਦੇ ਹਾਂ, ਕਬੱਡੀ ਖੇਡਦੇ ਹਾਂ, ਅਤੇ ਉਹ ਬੰਦੇ ਉਹ ਉਹਨਾਂ ਦਾ ਕਈਆਂ ਦਾ ਰੁਝਾਨ ਇਹੀ ਸੀ ਕਿ ਅਸੀਂ ਬਾਹਰ ਸੈੱਟ ਹੋ ਜਾਈਏ। ਤੁ ਤਾਂ ਤੁਸੀਂ ਕਬੱਡੀ ਖੇਡ ਕੇ ਬਾਹਰ ਸੈੱਟ ਹੋ ਗਏ, ਪਰ ਕਬੱਡੀ ਨੂੰ ਤੁਸੀਂ ਕੀ ਦਿੱਤਾ? ਇਸ ਕਰਕੇ ਉਹਨਾਂ ਨੂੰ ਕਬੱਡੀ ਦੇ ਜਿਹੜੇ ਨਵੇਂ ਖਿਡਾਰੀ ਆ ਉਹਨਾਂ ਦੀ ਪਰਵਰਿਸ਼ ਕਰਨੀ ਚਾਹੀਦੀ ਹੈ। ਜਾਣੀ ਕਿ ਇੱਕ ਖਿਡਾਰੀ ਜਿਹੜਾ ਕਬੱਡੀ ਦੇ ਸਿਰ 'ਤੇ ਪੱਕਾ ਹੋ ਗਿਆ ਜਾਂ ਜਿਹਨੇ ਆਪਦੇ ਘਰ ਦੀ ਗਰੀਬੀ ਬਾਹਰ ਕੱਢ ਲਈ, ਜਿਹੜੇ ਬੰਦੇ ਨੇ ਆਪਦੇ ਚੰਗੇ ਹਾਲਾਤ ਬਣਾ ਲਏ, ਘੱਟੋ ਘੱਟ ਉਹਨਾਂ ਨੂੰ ਇੱਕ ਖਿਡਾਰੀ ਨੂੰ ਤਾਂ ਸਟੈਂਡ ਕਰ ਦੇਣਾ ਚਾਹੀਦਾ। ਇਹ ਮੈਨੂੰ ਮਹਿਸੂਸ ਹੁੰਦਾ ਜਾਂ ਮੈਨੂੰ ਲੱਗਦਾ। ਕਬੱਡੀ ਕਿਉਂ ਪਿੱਛੇ ਰਹਿ ਰਹੀ ਹੈ ਕਿ ਜਿਹੜੇ ਪੁਰਾਣੇ ਖਿਡਾਰੀ ਨੇ ਉਹ ਨਵਿਆਂ ਦੀ ਬਾਂਹ ਨਹੀਂ ਫੜਦੇ ਅਤੇ ਨਵੇਂ ਅਗਾਂਹ ਬਾਂਹ ਨਹੀਂ ਫੜਦੇ। ਜਿਨ੍ਹਾਂ ਖਿਡਾਰੀਆਂ ਨੇ ਇੱਕ ਦੂਜੇ ਦੀ ਬਾਂਹ ਫੜੀ ਆ, ਉਹ ਬੰਦੇ ਜ਼ਿੰਦਗੀ ਦੇ ਇੱਕ ਜਦੋਂ ਮੁਕਾਮ 'ਤੇ ਜਦੋਂ ਤੁਸੀਂ ਬੁਢੇਪੇ 'ਚ ਜਾਂਦੇ ਹੋ ਤਾਂ ਬੰਦਾ ਲੱਗਦਾ ਕਿ ਮੈਂ ਕੀ ਕੀਤਾ। ਮੰਨਿਆ ਉਹੀ ਜਾਂਦਾ ਰੱਬ ਦੇ ਖਾਤੇ ਵਿੱਚ ਜਿਹੜਾ ਤੁਸੀਂ ਹੋਰਾਂ ਲਈ ਕੀਤਾ ਹੁੰਦਾ। ਆਪਦੇ ਵਾਸਤੇ ਤਾਂ ਹਰ ਬੰਦਾ ਬੜਾ ਕੁਛ ਕਰਦਾ। ਇਹ ਸਾਨੂੰ ਸਬਕ ਲੈਣਾ ਚਾਹੀਦਾ ਅਤੇ ਇਹੀ ਬਾਬੇ ਨਾਨਕ ਦੀ ਇੱਕ ਬਾਣੀ ਹੈ ਕਿ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਇਹ ਵੰਡ ਕੇ ਛਕਣ ਵਾਲੀ ਗੱਲ ਹੈ ਕਿ ਜਿਹੜੇ ਰਾਹ ਉੱਤੇ ਤੁਸੀਂ ਟੱਪੇ ਹੋਏ ਹੋ, ਤੁਹਾਨੂੰ ਪਤਾ ਹੁੰਦਾ ਕਿ ਇਸ ਰਾਹ 'ਤੇ ਕਿਵੇਂ ਸਫਲ ਹੋਇਆ ਜਾਂਦਾ, ਅਤੇ ਉਹ ਦਾਅ ਪੇਚ ਉਹਨਾਂ ਨੂੰ ਦੱਸ ਦੇਣੇ ਚਾਹੀਦੇ ਆ, ਕਿਉਂਕਿ ਤੁਹਾਡੇ ਨਾਂ ਤਾਂ ਰਹਿਣਗੇ ਜੇਕਰ ਬਾਈ ਜੀ ਤੁਹਾਡੇ ਚੇਲੇ ਹੈਗੇ ਆ ਤਾਂ। ਇਹ ਮੈਂ ਚੀਜ਼ ਮਤਲਬ ਵੀ ਮੰਨਦਾ ਜਾਂ ਮੈਂ ਮਹਿਸੂਸ ਕਰਦਾ ਵੀ ਸਾਨੂੰ ਸਮਝਣਾ ਚਾਹੀਦਾ।
ਅਤੇ ਹੁਣ ਟੂਰਨਾਮੈਂਟ ਚੱਲ ਰਹੇ ਨੇ ਅਤੇ ਮਾਹੌਲ ਪੂਰੇ ਭਖੇ ਹੋਏ ਨੇ। ਹਰ ਬੰਦਾ, ਉਹ ਜਿਹੜੇ ਕਮੇਟੀਆਂ ਨੇ ਉਹਨਾਂ ਨੂੰ ਉਹੀ ਮੇਰੀ ਇੱਕ ਬੇਨਤੀ ਕਿ ਬਾਈ ਤੁਸੀਂ ਨਵੇਂ ਮੁੰਡਿਆਂ ਦਾ ਵੀ ਧਿਆਨ ਰੱਖੋ, ਸੱਤਰ ਵਾਲੇ, ਪੈਂਹਠ ਵਾਲੇ, ਅਤੇ ਜੇ ਹੋ ਸਕੇ ਬਵੰਜਾ ਚੁਰੰਜਾ ਕਿੱਲੋ ਖਤਮ ਹੀ ਕਰ ਦਿਓ। ਬੱਤੀ ਤੋਂ ਸਿੱਧੀ ਬਾਹਠ ਚੱਲੇ ਅਤੇ ਬਾਹਠ ਤੋਂ ਸਿੱਧੀ ਓਪਨ। ਜਿਵੇਂ ਸਾਡੇ ਬਜ਼ੁਰਗਾਂ ਨੇ ਇਹ ਵੇਟ ਬਣਾਏ ਸੀ, ਇਹਨਾਂ ਵੇਟਾਂ ਦਾ ਤੁਹਾਨੂੰ ਰੱਖਣਾ ਪਊਗਾ। ਇਹਦੇ ਨਾਲ ਕੀ ਹੁੰਦਾ ਹੈ, ਇਸ ਚੀਜ਼ ਨਾਲ ਕਿ ਆਪਣਾ ਜਿਹੜੀ ਭੀੜ ਵੱਜ ਰਹੀ ਹੈ ਕਬੱਡੀ ਦੇ ਵਿੱਚ ਉਹ ਮੁੱਕ ਜੂਗੀ, ਉਹ ਘੱਟ ਜੂਗੀ। ਕਿਉਂਕਿ ਜਿਹੜਾ ਪਚਵੰਜਾ ਖੇਡੀ ਜਾਂਦਾ, ਫਿਰ ਅਠਵੰਜਾ ਖੇਡ ਰਿਹਾ, ਫਿਰ ਉਹ ਬਾਹਠ ਖੇਡ ਰਿਹਾ, ਫਿਰ ਉਹ ਅਠਾਹਠ ਖੇਡ ਰਿਹਾ, ਫਿਰ ਬਹੱਤਰ ਹੋ ਜਾਂਦੀ ਹੈ, ਫਿਰ ਪਝੱਤਰ ਅਤੇ ਫਿਰ ਅੱਸੀ ਵੀ ਹੈਗਾ ਕਈ ਥਾਵਾਂ 'ਤੇ। ਅਤੇ ਮੈਨੂੰ ਇਹ ਲੱਗਦਾ ਕਿ ਉਸ ਚੀਜ਼ ਨੂੰ ਕੰਟਰੋਲ ਹੋ ਜਾਓਗੇ ਤੁਸੀਂ, ਜੇਕਰ ਅਸੀਂ ਜਿਵੇਂ ਸਾਡੇ ਪੁਰਾਣੇ ਹੁੰਦੇ ਸੀਗੇ ਬਈ ਬੱਤੀ ਕਿੱਲੋ, ਬੱਤੀ ਕਿੱਲੋ ਤੋਂ ਫਿਰ ਬਾਹਠ, ਅਤੇ ਬਾਹਠ ਤੋਂ ਬਾਅਦ ਸਿੱਧੀ ਫਿਰ ਓਪਨ ਸ਼ੁਰੂ ਹੋ ਜਾਂਦੀ ਸੀ। ਅਤੇ ਇਹ ਮਤਲਬ ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਆਪਾਂ ਨੂੰ ਕਵਰ ਕਰ ਲਈਏ। ਸਾਨੂੰ ਆਪਦੇ ਜਿਹੜੇ ਬਜ਼ੁਰਗਾਂ ਨੇ ਸਾਡਿਆਂ ਨੇ ਜਿਹੜੇ ਵੇਟ ਬਣਾਏ ਸੀ, ਉਹ ਕਿਸੇ ਵਜ੍ਹਾ ਕਰਕੇ ਬਣਾਏ ਹੋਣਗੇ, ਐਵੇਂ ਨਹੀਂ ਬਣਾਏ। ਅਸੀਂ ਉਹਦੀ ਜਿਹੜੀ ਜਿਹੜੀ ਚੀਜ਼ ਹੈ ਉਹਨੂੰ ਅਸੀਂ ਤੋੜ ਰਹੇ ਹਾਂ। ਇਹਦੇ ਨਾਲ ਵੇਖਿਆ ਜੇ ਖਿਡਾਰੀ ਵੀ ਵਧੀਆ ਬਣਨਗੇ। ਉਦੋਂ ਫਿਰ ਹਰ ਪਿੰਡ ਦੇ ਵਿੱਚ ਕਈ ਕਈ ਟੀਮਾਂ ਹੁੰਦੀਆਂ ਸੀ, ਹੁਣ ਟੀਮਾਂ ਨਹੀਂ ਹੈਗੀਆਂ। ਟੀਮਾਂ ਕਿਉਂ ਨਹੀਂ ਹੈਗੀਆਂ? ਟੀਮਾਂ ਕਿਉਂ ਨਹੀਂ ਬਣ ਰਹੀਆਂ ਪਿੰਡਾਂ ਦੀਆਂ? ਕਿਉਂਕਿ ਚਾਰ ਚਾਰ ਵੇਟ ਆ। ਅਗਲਾ ਕਹਿੰਦਾ ਤੂੰ ਪਚਵੰਜਾ 'ਚ ਆ, ਕੋਈ ਕਹਿੰਦਾ ਸਤਵੰਜਾ 'ਚ ਆ, ਕੋਈ ਕਹਿੰਦਾ ਅਠਵੰਜਾ 'ਚ ਆ। ਉਹ ਜਿਹੜੀਆਂ ਟੀਮਾਂ ਹੈਗੀਆਂ ਨੇ ਉਹ ਮਤਲਬ ਵੀ ਸਾਨੂੰ ਖਰਾਬ ਕਰਦੀਆਂ, ਅਤੇ ਇਸ ਕਰਕੇ ਸਾਨੂੰ ਇਹ ਚੀਜ਼ ਨੂੰ ਸਮਝ ਲੈਣਾ ਚਾਹੀਦਾ। ਅਤੇ ਜਿੰਨੀ ਛੇਤੀ ਸਮਝਾਂਗੇ ਕਬੱਡੀ ਸਾਡੀ ਅੱਪ ਹੋ ਜੂਗੀ। ਹੁਣ ਸਾਡੇ ਪਿੰਡਾਂ ਦੇ ਵਿੱਚ ਵੀ ਕਈ ਵਾਰੀ ਚਾਰ ਚਾਰ ਟੀਮਾਂ, ਕੋਈ ਕਹਿੰਦਾ ਮੈਂ ਬੱਤੀ ਵਾਲਾ, ਕੋਈ ਕਹਿੰਦਾ ਮੈਂ ਅਠੱਤੀ ਵਾਲਾ, ਕੋਈ ਕਹਿੰਦਾ ਮੈਂ ਅਠਤਾਲੀ ਵਾਲਾ ਅਤੇ ਕੋਈ ਕਹਿੰਦਾ ਮੈਂ ਬਵੰਜਾ ਵਾਲਾ। ਅਤੇ ਇੱਕ ਪਿੰਡ ਦੇ ਵਿੱਚ ਸਿਰਫ ਪੰਦਰਾਂ ਵੀਹ ਕੁ ਮੁੰਡੇ ਹੁੰਦੇ ਆ ਜਿਹੜੇ ਬੰਦੇ ਖੇਡਦੇ ਹੁੰਦੇ ਆ। ਇਸ ਕਰਕੇ ਸਾਨੂੰ ਜੇ ਅਸੀਂ ਬਾਹਠ ਕਰ ਲਈਏ, ਉਦੋਂ ਹਰ ਪਿੰਡ ਦੀ ਟੀਮ ਬਣੂਗੀ। ਅਤੇ ਜਿਹੜੇ ਥੱਲੜੇ ਆ ਉਹਨਾਂ ਨੂੰ ਖੇਡਣ ਵਾਸਤੇ ਕੱਪ ਕਰਨਾ ਪੈਣਾ, ਉਹਨਾਂ ਨੂੰ ਵੇਟ ਵਜਨ ਵਧਾਉਣਾ ਸ਼ੁਰੂ ਕਰ ਦੇਣਗੇ, ਕਿਉਂਕਿ ਜਿਹੜੇ ਪਚਵੰਜਾ ਵਾਲੇ ਨੇ ਉਹ ਪਚਵੰਜਾ ਖੇਡਣ ਦੇ ਚੱਕਰ 'ਚ ਦੋ ਸਾਲ ਲੇਟ ਹੋ ਜਾਂਦੇ ਆ। ਅਤੇ ਜਦੋਂ ਉਹਨਾਂ ਦਾ ਵਜਨ ਕੰਟਰੋਲ ਨਹੀਂ ਹੁੰਦਾ, ਫਿਰ ਉਹ ਅਠਵੰਜਾ 'ਚ ਆਉਂਦੇ ਆ, ਫਿਰ ਉਹ ਬਾਹਠ 'ਚ ਆਉਂਦੇ ਆ। ਜਦੋਂ ਤੱਕ ਬਾਹਠ 'ਚ ਆਉਂਦੇ ਉਦੋਂ ਬਾਈ ਉਹ ਚੌਵੀ ਪੱਚੀ ਸਾਲਾਂ ਦੇ ਹੋ ਚੁੱਕੇ ਹੁੰਦੇ ਆ, ਅਤੇ ਉਦੋਂ ਉਹਨਾਂ ਦੀ ਜਿਹੜੀ ਸਰੀਰ ਦੀ ਅਵਸਥਾ ਉਹ ਉਹਨਾਂ ਦਾ ਸਾਥ ਨਹੀਂ ਦਿੰਦੀ ਅਤੇ ਉਹ ਮਤਲਬ ਕੋਈ ਤਜਰਬਾ ਵੀ ਘੱਟ ਜਾਂਦਾ। ਇਸ ਤਰ੍ਹਾਂ ਮੈਨੂੰ ਲੱਗਦਾ ਕਿ ਹੋਣਾ ਚਾਹੀਦਾ, ਮਜਬੂਰੀ ਸਾਨੂੰ ਬਣਾ ਦੇਣੀ ਚਾਹੀਦੀ ਹੈ ਖਿਡਾਰੀਆਂ ਦੀ ਕਿ ਬੱਤੀ ਬੱਤੀ ਤੋਂ ਸਿੱਧੀ ਤੁਹਾਡੀ ਬਾਹਠ ਹੋਵੇ ਅਤੇ ਬਾਹਠ ਤੋਂ ਸਿੱਧੀ ਫਿਰ ਓਪਨ। ਇਹ ਤਿੰਨ ਟਰਮਾਂ ਹੀ ਨੇ ਅਤੇ ਇਹ ਟਰਮਾਂ ਦੁਨੀਆ ਦੇ ਵਿੱਚ ਵੀ ਨੇ ਵੀ ਫੋਰਟੀਨ ਅਤੇ ਫਿਰ ਨਾਈਨਟੀਨ ਅਤੇ ਫਿਰ ਓਪਨ। ਇਹ ਇੱਕ ਮੈਨੂੰ ਲੱਗਦਾ ਕਿ ਸਾਨੂੰ ਸੁਧਾਰ ਥੋੜ੍ਹਾ ਜਿਹਾ, ਚਲੋ ਇੱਕ ਅੱਧਾ ਵੇਟ ਹੋਰ ਵੀ ਰੱਖਿਆ ਜਾ ਸਕਦਾ, ਅਠੱਤੀ ਤੋਂ ਲੈ ਕੇ ਬਾਹਠ ਦੇ ਵਿੱਚ ਵਿੱਚ ਕੋਈ ਵੇਟ ਹੋ ਸਕਦਾ। ਉਹ ਚੀਜ਼ ਸਾਨੂੰ ਸਮਝ ਲੈਣੀ ਚਾਹੀਦੀ ਹੈ। ਅਤੇ ਇੱਕ ਹੁਣ ਹੁਣ ਵੀ ਬਾਈ ਉਹੀ ਮੈਚ ਰਾਤ ਨੂੰ ਚੱਲ ਰਹੇ ਆ, ਪਰ ਇਸ ਵਾਰੀ ਥੋੜ੍ਹਾ ਜਿਹਾ ਕਬੱਡੀ 'ਚ ਮੈਨੂੰ ਲੱਗਦਾ ਥੋੜ੍ਹਾ ਹਲਕਾ ਫੁਲਕਾ ਸੁਧਾਰ ਹੋਇਆ ਅੱਗੇ ਨਾਲੋਂ, ਨਹੀਂ ਤਾਂ ਅੱਗੇ ਖਣੀ ਮੈਂ ਕਬੱਡੀ ਤੋਂ ਦੂਰ ਹੋ ਗਿਆ ਅਤੇ ਮੈਨੂੰ ਤਾਂ ਲੱਗਦਾ ਸੁਧਾਰ ਕਿਉਂ ਹੋਈ ਆ, ਹੈ ਨਾ। ਅਤੇ ਹਾਲੇ ਵੀ ਕਈਆਂ ਥਾਵਾਂ 'ਤੇ ਜਿਹੜੇ ਹਨੇਰੇ ਹੋ ਰਹੇ ਆ ਕਬੱਡੀ ਦੇ ਵਿੱਚ, ਇਹ ਤੋਂ ਆਪਾਂ ਪਰਹੇਜ਼ ਕਰੀਏ ਤਾਂ ਚੰਗੇ ਰਹਾਂਗੇ। ਤੋ ਮੇਰੀ ਇਹੀ ਬੇਨਤੀ ਸੀ ਅਤੇ ਤੁਸੀਂ ਪਾਲੇ ਦਾ ਵੀਡੀਓ ਜਿਹੜਾ ਹੈਗਾ ਬਾਈ ਦਾ ਵੇਖੋ ਵਾਰ-ਵਾਰ ਅਤੇ ਤੁਹਾਨੂੰ ਮਹਿਸੂਸ ਹੋਏਗਾ ਕਿ ਉਹ ਕਿੱਡੀਆਂ ਵਧੀਆ ਗੱਲਾਂ ਕਰ ਗਿਆ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਲੱਗਿਆ ਸੀ ਕਿ ਕੁਝ ਮਿੱਤਰਾਂ ਨੂੰ ਇਹ ਲੱਗਦਾ ਹੈ ਕਿ ਜਿਹੜੀ ਐਨੀਮਲ ਫਿਲਮ ਆਈ ਆ ਉਹਦੇ ਵਿੱਚ Arjan Vaily ਦੀ ਜਿਹੜੀ ਕਹਾਣੀ ਆ ਉਹ ਪੇਸ਼ ਹੋ ਚੁੱਕੀ ਹੈ, ਬਟ ਇਹ ਸੱਚ ਨਹੀਂ। Arjan Vaily ਦਾ ਇੱਕ ਨਵਾਂ ਕਿੱਸਾ ਸੀ, ਇੱਕ ਨਵੀਂ ਗੱਲਬਾਤ ਸੀ, ਉਹ ਸਾਡਾ ਸ਼ਹੀਦ ਸੀ। ਉਹਦੇ ਬਾਰੇ ਜਾਣਨ ਵਾਸਤੇ ਤੁਹਾਨੂੰ ਇਹ ਨਾਵਲ ਪੜ੍ਹਨਾ ਪੈਣਾ Arjan Vaily। ਔਰ ਐਨੀਮਲ ਫਿਲਮ ਦੇ ਵਿੱਚ ਸਿਰਫ ਇੱਕ ਗਾਣਾ ਹੀ ਸੀਗਾ ਕਿ Arjan Vaily ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਸੋ ਐਨੀਮਲ ਦੇ ਵਿੱਚ ਜਿਹੜੀ ਵੀ ਕਹਾਣੀ ਆ ਉਹ ਬਿਲਕੁਲ ਕਾਲਪਨਿਕ ਹੈ ਅਤੇ ਉਹਦਾ ਇਸ ਕਹਾਣੀ ਨਾਲ ਜਾਂ Arjan Vaily ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ। ਉਹ ਸਿਰਫ ਇੱਕ ਲੋਕ ਧਾਰਾ 'ਚ ਪਿਆ ਹੋਇਆ ਗੀਤ ਸੀ ਜਿਸ ਨੂੰ ਲੋਕਾਂ ਨੇ ਪ੍ਰਮਾਣਿਤ ਕੀਤਾ ਅਤੇ ਕਈ ਲੋਕਾਂ ਨੂੰ ਇਹ ਗੱਲ ਲੱਗੀ ਕਿ ਐਨੀਮਲ ਫਿਲਮ ਦੇ ਵਿੱਚ Arjan Vaily ਦੀ ਕਹਾਣੀ ਪੇਸ਼ ਹੈ। ਸੋ Arjan Vaily ਆਪਣੇ ਆਪ 'ਚ ਇੱਕ ਵੱਖਰੀ ਗੱਲਬਾਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਲੱਗਿਆ ਸੀ ਕਿ ਕੁਝ ਮਿੱਤਰਾਂ ਨੂੰ ਇਹ ਲੱਗਦਾ ਹੈ ਕਿ ਜਿਹੜੀ ਐਨੀਮਲ ਫਿਲਮ ਆਈ ਆ ਉਹਦੇ ਵਿੱਚ Arjan Vaily ਦੀ ਜਿਹੜੀ ਕਹਾਣੀ ਆ ਉਹ ਪੇਸ਼ ਹੋ ਚੁੱਕੀ ਹੈ, ਬਟ ਇਹ ਸੱਚ ਨਹੀਂ। Arjan Vaily ਦਾ ਇੱਕ ਨਵਾਂ ਕਿੱਸਾ ਸੀ, ਇੱਕ ਨਵੀਂ ਗੱਲਬਾਤ ਸੀ, ਉਹ ਸਾਡਾ ਸ਼ਹੀਦ ਸੀ। ਉਹਦੇ ਬਾਰੇ ਜਾਣਨ ਵਾਸਤੇ ਤੁਹਾਨੂੰ ਇਹ ਨਾਵਲ ਪੜ੍ਹਨਾ ਪੈਣਾ Arjan Vaily। ਔਰ ਐਨੀਮਲ ਫਿਲਮ ਦੇ ਵਿੱਚ ਸਿਰਫ ਇੱਕ ਗਾਣਾ ਹੀ ਸੀਗਾ ਕਿ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਸੋ ਐਨੀਮਲ ਦੇ ਵਿੱਚ ਜਿਹੜੀ ਵੀ ਕਹਾਣੀ ਆ, ਉਹ ਬਿਲਕੁਲ ਕਾਲਪਨਿਕ ਹੈ ਅਤੇ ਉਹਦਾ ਇਸ ਕਹਾਣੀ ਨਾਲ ਜਾਂ ਅਰਜਨ ਵੈਲੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ। ਉਹ ਸਿਰਫ ਇੱਕ ਲੋਕ ਧਾਰਾ 'ਚ ਪਿਆ ਹੋਇਆ ਗੀਤ ਸੀ, ਜਿਸ ਨੂੰ ਲੋਕਾਂ ਨੇ ਪ੍ਰਮਾਣਿਤ ਕੀਤਾ ਅਤੇ ਕਈ ਲੋਕਾਂ ਨੂੰ ਇਹ ਗੱਲ ਲੱਗੀ ਕਿ ਐਨੀਮਲ ਫਿਲਮ ਦੇ ਵਿੱਚ ਅਰਜਨ ਵੈਲੀ ਦੀ ਕਹਾਣੀ ਪੇਸ਼ ਹੈ। ਸੋ ਅਰਜਨ ਵੈਲੀ ਆਪਣੇ ਆਪ 'ਚ ਇੱਕ ਵੱਖਰੀ ਗੱਲਬਾਤ ਹੈ।